ਔਰ ਆਪਣੇ ਚ ਦਵਾਰੇ ਕੋਈ ਕੀਕੜਾ ਪੈਦਾ ਨਾ ਹੋਵੇ ਤੁਸੀਂ ਲਾਲ ਟ੍ਰੈਨ ਇਸ ਗੱਲ ਤੇ ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ ਪਾਈ ਜੇ ਤੂੰ ਮੈਨੂੰ ਮਿਲਣਾ ਆ ਮੇਰਾ ਭਾਣ ਜਾ ਮੇਰਾ ਭਤੀਜਾ ਜਾ ਤਾਂ ਉਸ ਤਰੀਕੇ ਨਾਲ ਹੀ ਇੱਥੇ ਆ ਕਈ ਵਾਰੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫਰ ਕਰਦੇ ਹੋ ਕਿਤੇ ਵੀ ਤੁਹਾਨੂੰ пняਕ ਲੱਗਦੀ ਹੈ ਅਕਾਲ ਪੁਰਖ ਦੇਣ ਵਾਲਾ ਹੈ ਸਮਾਰਨ ਵਾਲੇ ਕਿਸੇ ਹੋ ਉਹ ਤੁਹਾਡਾ ਬੱਚਾ ਸਾਡੀਆਂ ਵੀ ਬੁਨਿਆਦਾਂ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ ਕਿਉਂਕਿ ਮੈਨੂੰ ਤਾਂ ਪਹਿਲੀ ਯਕੀਨ ਸੀ ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪਲਿਆ ਤੇਰੀ ਤਾਂ ਸੁਰਤੀ ਤੁਹਾਡੇ ਘਰਾਂ ਚ ਸੰਭਰੀ ਹੈ ਇੱਥੇ ਬੰਦੀਰੇ ਵਰਗੇ ਫਿਰਦੇ ਹੋਣਗੇ ਸਾਡੇ ਕੋਲੇ ਇੱਕੋ ਹੀ ਪੁਰਾਣੇ ਕੱਪੜੇ ਕਿਹਨੇ ਜੁੱਲੀ ਹੁੰਦੀ ਉਹ ਦੋਨੇ ਭਰਾਵਾਂ ਕੋਲੇ ਜਿਹੜੀ ਮੇਰਾ ਜੀਵਨ ਪੱਤਰ ਦਾ ਤੁਹਾਡੇ ਨਾਲ ਤੁਹਾਡੇ ਵਿੱਚ ਪੂਜ ਰਿਹਾ ਹੁਣ ਤੱਕ ਠੀਕ ਹੈ ਸਿੱਧੂ ਆਉਣ ਤੋਂ ਮੰਗਰੋਂ ਕੁਝ ਪਰਿਵਾਰ ਦੇ ਰਿਹਾਏ ਬਦਲੇ ਕੰਮ ਬਦਲੇ ਮੂੜੀ ਹੋਰ ਦੁਨੀਆ ਦੇ ਵਿੱਚ ਗਏ ਪਰੰਤੂ ਉਹ ਆਪਾਂ ਨੂੰ ਰਾਸ ਨਹੀਂ ਆਇਆ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਕਿ ਤੁਸੀਂ ਬੜੇ ਫੋਲੇ ਹੋ ਕਿਉਂਕਿ ਆਪਣਾ ਆਪਣੇ ਮਨ ਚ ਉਹਨੀਆਂ ਵੱਡੀਆਂ ਬੇਈਮਾਨੀਆਂ ਨਹੀਂ ਹੋਣਗੀਆਂ ਜਿੰਨੀਆਂ ਵੱਡੇ ਲੋਕਾਂ ਦੇ ਮਨ ਦੇ ਵਿੱਚ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਸਹੀ ਤੇ ਲਾ ਲਿਓ ਵੀ ਇੱਕ ਮਸੂਮ ਦੇ ਜਨਮ ਦੇ ਉੱਤੇ ਹੀ ਕਿੰਨਾ ਵਾਪਰ ਰੋਲਾ ਮਚਿਆ ਹੈ ਨਾ ਆਈ ਈ ਕੋ ਗੱਲ ਨਹੀਂ ਸੀ ਪਰ ਤੂੰ ਤੁਸੀਂ ਇਹਨੂੰ ਇਕੱਲਾ ਸਿੱਧੂ ਦੇ ਜਨਮ ਦੇ ਨਾਲ ਵਿਵਾਦ ਨਾਲ ਜੋੜ ਕੇ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿਸੇ ਬੱਚੇ ਦੇ ਜਨਮ ਦੇ ਉੱਤੇ ਜੇ ਕੋਈ ਇੰਨੀ ਕਿਸੇ ਨੂੰ ਤਕਲੀਫ ਹੁੰਦੀ ਹੈ ਤਾਂ ਇਹ ਬਹੁਤ ਵੱਡੀ ਗੱਲ ਹੈ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅੱਜ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅੱਜ ਤੱਕ ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਕੱਟਨੇ ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਕੋਈ ਜੀਵਨ ਧੜਕਦਾ ਦਵਾਰਾਂ ਤਾਂ ਉਹਤੇ ਵੀ ਕਿੰਨ ਤੋਂ ਪਰੰਤੂ ਹੁੰਦਾ ਦਾ ਔਰ ਤੁਹਾਡੇ ਸਾਹਮਣੇ ਹੋਇਆ ਸਾਰੀ ਇਸ ਗੱਲ ਦਾ ਜਦ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਕਿਤੇ ਵੀ ਗਲਤ ਨਹੀਂ ਐ ਅਸੀਂ ਸਾਰੀ ਕਾਨੂੰਨ ਦੇ ਘੇਰੇ ਦੇ ਵਿੱਚ ਦਾਇਰੇ ਦੇ ਵਿੱਚ ਕਾਨੂੰਨ ਦਾ ਸਤਿਕਾਰ ਕਰਦੇ ਹੋਏ ਸਾਰਾ ਪ੍ਰੋਸੈਸ ਸਿਰੇ ਲਾਇਆ ਹੈ ਔਰ ਅਸੀਂ ਬੜੇ ਚਿਰ ਤੋਂ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਸੀ ਪਰੰਤੂ ਫਿਰ ਵੀ ਤੁਹਾਨੂੰ ਦੇ ਨਾਲ ਮੈਂ ਇਹ ਗੱਲ ਕਿਉਂ ਸ਼ੇਅਰ ਕਰ ਰਿਹਾ ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਆ ਔਰ ਆਪਣੇ ਚ ਦਿਵਾਰੇ ਕੋਈ ਕੀਕੜਾ ਪੈਦਾ ਨਾ ਹੋਵੇ ਤੁਸੀਂ ਅਲਰਟ ਰਹਿਣਾ ਇਸ ਗੱਲ ਤੇ। ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ। ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਤੰਗ ਨਾਲ ਦੇਖਣਾ ਪਾਈ ਦੀ ਤੂੰ ਮੈਨੂੰ ਮਿਲਣ ਆਇਆ, ਮੇਰਾ ਭਾਣ ਜਾ, ਮੇਰਾ ਭਤੀਜਾ ਜਾ ਤਾਂ ਉਸ ਤਰੀਕੇ ਨਾਲ ਹੀ ਇੱਥੇ ਆ। ਕਈ ਵਾਰੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ। ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ। ਹਾਂ ਠੀਕ। ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ। ਸਹੀ। ਤੁਸੀਂ ਮੇਰੇ ਭੈਣ ਭਾਈ ਹੋ, ਮੇਰੇ ਤੁਸੀਂ ਆਪਣੇ ਹੋ। ਔਰ ਥੋੜੀ ਘੜ ਕੋਈ ਹੋਰ ਲੈ ਜੇ। ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ ਆਪਾਂ ਪਹਿਲਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਹਾਂ ਇਸ ਗੱਲ ਦੇ ਵਿੱਚ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫਰ ਕਰਦੇ ਹੋ ਕਿਤੇ ਵੀ ਤੁਹਾਨੂੰ ਭਿੰਨਕ ਲੱਗਦੀ ਹੈ ਆਕਾਲਪੁਰਖ ਦੇਣ ਵਾਲਾ ਸਮਰਨ ਵਾਲੇ ਤੁਸੀਂ ਹੋ ਉਹ ਤੁਹਾਡਾ ਬੱਚਾ ਸਾਡੀਆਂ ਵੀ ਮਨਿਆਦਾਂ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਹੈ ਪਰੰਤੂ ਆ ਜਿਹੜੇ ਮੇਰੇ ਬੱਚੇ ਛੋਟੇ ਬੱਚੇ ਖੜੇ ਆਏ ਭੈਣ ਭਾਈ ਇਹਨਾਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ ਤਾਂ ਸਾਰਿਆਂ ਨੇ ਮਿਲ ਜੁਲ ਕੇ ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆਂ ਚਾਹੇ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬੁਲਾ ਰਹੇ ਜਿਹੜੇ ਕੁਝ ਆ ਫੇਸਬੁੱਕ ਦੇ ਉੱਤੇ ਸਾਡੇ ਚ ਨਫ਼ਰਤ ਫਲਾਉਣ ਵਾਲੀਆਂ ਆਵਾਜ਼ਾਂ ਵੀ ਕੁਝ ਵਿਚ ਆਉਂਦੀਆਂ ਨੇ ਵੀ ਮੈਨੂੰ ਐਸੀ ਉਹ ਦੱਸ ਸਕਦੇ ਆਂ ਵੀ ਆ ਸਾਡਾ ਵੇੜਾ ਮੈਂ ਤਾਂ ਵੇੜਾ ਵੀ ਨਹੀਂ ਕਹਿ ਕੇ ਰੋਣੀ ਮੇਰਾ ਪਰਿਵਾਰ ਹੈ ਅੌਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਆ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ ਇਹ ਸਾਡੇ ਭਰਾ ਵੀ ਹੈ ਸਾਡੇ ਚਾਚੇ ਤਾਏ ਸਾਰੇ ਜੋ ਅਸੀਂ ਆਪਦੇ ਪਰਿਵਾਰ ਦੇ ਮਤ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ ਤਾਂ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਦੇ ਸਕਦੇ ਆਂ ਵੀ ਜਿੰਦਾ ਭੈਚਾਰਾ ਸਾਡੇ ਨਗਰ ਦਾ ਹੈ ਮੇਰਾ ਖਿਆਲ ਹੈ ਕਿਤੇ ਨਹੀਂ ਹੋਣਾ ਕਿਉਂਕਿ ਅਸੀਂ ਸਾਰੇ ਹੀ ਧੁਰੋਂ ਪਿਛਲੇ ਪਿੰਡਾਂ ਤੋਂ ਵੱਸਦੇ 200 ਸਾਲ ਸਾਡੇ ਨਗਰ ਵਜੇ ਨੂੰ ਹੋ ਗਿਆ ਤਾਂ ਸਾਡੇ ਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਨੇ ਅਸੀਂ ਹਮੇਸ਼ਾ ਹੀ ਦੁੱਖ ਦੇ ਖੁਸ਼ੀ ਗਮੀ ਦੇ ਉੱਤੇ ਆਪਣੇ ਪਰਿਵਾਰ ਬਹੁ ਇਕੱਠੇ ਹੋਏ ਆਂ ਔਰ ਤੁਸੀਂ ਅੱਜ ਅਕਾਲਪੁਰ ਖਦੀ ਉਸ ਰਹਿਮਤ ਦਾ ਛੋਟੇ ਸਿੱਧੂ ਦਾ ਜਿਸ ਢੰਗ ਨਾਲ ਤੁਸੀਂ ਸਤਕਾਰ ਕੀਤਾ ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜ਼ਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਹੋਊਗਾ ਕਿ ਸਿੱਧੂ ਨੂੰ ਅਸੀਂ ਕੇਵਲ ਜਨਮ ਦੇ ਨਿਆਣੇ ਆ ਬੱਚਾ ਥੋੜਾ ਵੀ ਉਹ ਨਹੀਂ ਹੈ ਔਰ ਤੁਹਾਡਾ ਵੀ ਹੱਕ ਉਹ ਨਹੀਂ ਹੈ ਤਾਂ ਤੁਸੀਂ ਅੱਜ ਇਹ ਗੱਲ ਨੂੰ ਸਾਬਤ ਕੀਤਾ ਹੈ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਦਾ ਕਰਾਂ ਮੇਰਾ ਮਨ ਮੇਰਾ ਗਲ ਪਰ ਆਉਂਦਾ ਜਦੋਂ ਮੈਂ ਤੁਹਾਨੂੰ ਔਰ ਸਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤੰਗ ਸੀ ਉਸ ਬੱਚੇ ਨੂੰ ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਹੈ ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨਮਾਇਦਾ ਉੱਥੇ ਆਵੇ ਸਾਡਾ ਕੋਈ ਬੱਚਾ ਉੱਥੇ ਬਸੇ ਆ ਕੇ ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ ਤਾਂ ਆਪਾਂ ਜ਼ਿਆਦਾ ਹੋ ਹਲਾ ਕਰਨ ਤੋਂ ਲਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੇ ਕਿਤੇ ਕਿਉਂਕਿ ਜਿਹੜੀ ਸਾਡੀ ਖੁਸ਼ੀ ਕਿਸੇ ਨੂੰ ਚੁਭ ਵੀ ਸਕਦੀ ਹੈ ਇਸ ਗੱਲ ਦਾ ਧਿਆਨ ਰੱਖਣਾ ਆਪਾਂ ਜੇ ਧੰਨਵਾਦ ਕਰੀਏ ਜ਼ਿਆਦਾ ਤੋਂ ਜ਼ਿਆਦਾ ਅਕਾਲ ਪੁਰਖ ਦਾ ਤੇ ਨਹੀਂ ਸੰਭਵ ਨਹੀਂ ਹੁੰਦਾ ਬੰਦਾ 60 ਦੇ ਨੇੜੇ ਲੱਗ ਕੇ ਕਦੇ ਕੋਈ ਐਦਾਂ ਨਹੀਂ ਹੋ ਇਹ ਇੱਕ ਅਕਾਲ ਪੁਰਖ ਨੇ ਵਿਸ਼ੇਸ਼ ਹੀ ਮਤਲਬ ਮੇਰਾ ਖਿਆਲ ਹੈ ਮਾਰਾਇ ਨੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੋਣਾ ਵੀ ਸਿੱਧੂ ਦੀ ਜਿਹੜੀ ਇਹਨੇ ਬੇਵਕਤੀ ਮੌਤ ਕੀਤੀ ਤੇ ਮਾਰਕ ਵੀ ਨਰਾਜ਼ ਹੋਣਗੇ ਤਾਂ ਇਸੇ ਕਰਕੇ ਉਹਨਾਂ ਨੇ ਦੁਬਾਰੇ ਆਪ ਨੂੰ ਇਸ ਕਾਬਲ ਕੀਤਾ ਕਿ ਆਪਾਂ ਬਸਜਾਂ ਦੇ ਵਿੱਚ ਹੋਏ ਤਾਂ ਤੁਹਾਡਾ ਸਾਰਿਆਂ ਦਾ ਇਨਾ ਵਧੀਆ ਪ੍ਰੋਗਰਾਮ ਰੱਖਣ ਤੇ ਮੈਂ ਪਰਿਵਾਰ ਵੱਲੋਂ ਆਪਣੇ ਵੱਲੋਂ ਪੰਚਾਇਤ ਵੱਲੋਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ